ਪੰਨੂ ਸਾਹਿਬ ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇਣ ਵੀ ਹੋਰ ਆਵਾਜ਼ ਬੰਦ ਕਿਵੇਂ ਕਰੀਦੀ ਹੈ। ਤੁਸੀਂ ਜਿਹੜੇ ਕੋਈ ਬੋਲਣ ਵਾਲੇ ਚੈਨਲ ਸੀ <clears throat> ਕੁਛ ਤਾਂ ਖਰੀਦ ਲਏ, ਠੀਕ ਹੈ, ਕੁਛ ਡਰਾ ਲਏ, ਤੇ ਜਿਹੜੇ ਤੁਹਾਡੇ ਤੋਂ ਡਰੇ ਨਹੀਂ ਉਹਨਾਂ ਦੇ ਤੁਸੀਂ ਪਰਚੇ ਤੁੰਨ ਤੇ। ਤੁਹਾਡੇ ਕਹਿਣ ਤੇ ਇਸ਼ਤਿਹਾਰਬਾਜ਼ੀ ਹੁੰਦੀ ਹੈ, ਅਖਬਾਰਾਂ 'ਚ ਤੁਹਾਡੇ ਖਿਲਾਫ ਖਬਰ ਨਹੀਂ ਲੱਗਦੀ। ਹੋਰ ਆਵਾਜ਼ ਬੰਦ ਕਰਨੀ ਪੰਨੂ ਸਾਹਿਬ ਕਿਹਨੂੰ ਕਹਿੰਦੇ ਆ? ਜਦੋਂ ਤੁਸੀਂ ਬਖਤੌਰ ਸਿੰਘ ਵਾਲੇ ਤੋਂ ਆ ਕੇ ਮੁੜ ਗਏ ਆ ਪ੍ਰੈਸ ਕਾਨਫਰੰਸ ਕਰਕੇ, ਨਰਿੰਦਰਦੀਪ ਦੇ ਘਰੇ ਕਿਉਂ ਨਹੀਂ ਆਏ? ਅਫਸੋਸ ਪ੍ਰਗਟ ਕਿਉਂ ਨਹੀਂ ਕਰਨਾ ਵੀ ਸਾਡੀ ਪੁਲਿਸ ਨੇ ਜਿਹੜਾ ਨੌਜਵਾਨ ਮੁੰਡਾ ਚੱਕ ਕੇ ਮਾਰਤਾ? ਜਦੋਂ ਉਹਨੇ ਪੋਸਟ ਪਾਤੀ ਸਾਡਾ ਸਾਰਾ ਪਿੰਡ ਵਿਕਾਊ ਆ, ਤੇ SHO ਤੁਹਾਡਾ ਧਮਕਾਉਣ ਪਹੁੰਚ ਗਿਆ ਉਹਨਾਂ ਦੇ ਪਿੰਡ, ਤੇ ਤੁਸੀਂ ਪਾ ਕੇ ਆਮ ਆਦਮੀ ਪਾਰਟੀ ਦੇ ਪੇਜ ਤੋਂ ਤੇ ਇਹਨੂੰ ਤੁਸੀਂ ਪੂਰਾ ਹਾਈਲਾਈਟ ਕਰ ਰਹੇ ਹੋ ਵੀ ਅਸੀਂ ਦੇਖੋ ਪੁਲਿਸ ਜਿਹੜਾ ਅਫਸਰ ਆ ਲਾਈਨ ਹਾਜ਼ਰ ਕਰਤਾ। ਲਾਈਨ ਹਾਜ਼ਰ ਕਰਨਾ ਕਿਹੜੀ ਸਜ਼ਾ ਹੁੰਦੀ ਹੈ? ਲਾਈਨ ਹਾਜ਼ਰ ਤਾਂ 4 ਦਿਨਾਂ ਨੂੰ ਕਿਤੋਂ ਦਾ ਹੋਰ SHO ਬਣਾ ਦੋਗੇ ਇਹਨੂੰ, ਹੋ ਸਕਦਾ ਤੁਸੀਂ DSP ਬਣਾ ਦਿਓ ਉਹਨੂੰ। ਰੋੜੀ ਕਪੂਰੇ ਜਿਹੜੇ ਮੁੰਡੇ ਦੀ 31 ਤਰੀਕ ਨੂੰ ਓਵਰਡੋਜ਼ ਕਰਕੇ ਮੌਤ ਹੋਈ ਆ, ਜੇ ਤੁਸੀਂ 31 ਤਰੀਕ ਤੱਕ ਨਸ਼ਾ ਖਤਮ ਕਰਤਾ ਉਹਦੀ ਮੌਤ ਕਿਵੇਂ ਹੋ ਗਈ? ਜਿਹੜੀ ਦੀਨੇ ਪਿੰਡ ਦੇ ਕੋਲੇ ਸਿਰਿੰਜ ਲਾ ਕੇ ਮੁੰਡਾ ਮਰਿਆ ਉਹਦੀ ਮੌਤ ਕਿਵੇਂ ਹੋ ਗਈ? ਆ ਬਖਤੌਰ ਸਿੰਘ ਵਾਲੇ ਲੱਤਾਂ ਬਾਹਾਂ ਭੰਨ ਗਏ ਤਸਕਰ, ਇਹ ਤਾਂ 3-4 ਤਰੀਕ ਦੀ ਘਟਨਾ ਤੇ 31 ਤਰੀਕ ਦੀ ਤੁਹਾਡੀ ਡੈਡਲਾਈਨ ਸੀ, ਤੁਸੀਂ ਕਿਹਾ ਸੀ ਵੀ ਨਸ਼ਾ ਖਤਮ ਹੋ ਗਿਆ, ਫਿਰ ਇਹ ਤਸਕਰ ਕਿੱਥੋਂ ਆ ਗਏ? ਔਰ ਪੰਨੂ ਸਾਹਿਬ ਬਾਰੇ ਤਾਂ ਇਹ ਵੀ ਚਰਚਾ ਵੀ ਇਹ ਪਿਛਲੇ ਦਿਨੀ ਆਏ ਬਖਤੌਰ ਸਿੰਘ ਵਾਲੇ ਤੇ ਇੱਕ ਥਾਰ ਵਾਲੇ ਨੂੰ ਕ੍ਰਾਸ ਕਰ ਗਏ ਤੇ ਇਹਨਾਂ ਨੇ ਮੁੰਡੇ ਚੁਕਵਾ ਦੇ ਥਾਰ ਵਾਲੇ। ਗੱਡੀ ਕ੍ਰਾਸ ਕਰਨ ਤੇ ਜਿਹੜੇ ਮੁੰਡੇ ਚੁਕਾ ਸਕਦੇ ਆ ਉਹ ਕਿੱਡੇ ਕੁ ਵੱਡੇ ਸਿਆਸਤਦਾਨ ਹੋਣਗੇ ਪੰਜਾਬ ਦੇ। ਇਹਨਾਂ ਨੇ ਲਿਖ ਕੇ ਪਾਇਆ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਆ ਜਿਹੜੀ ਘਟਾ ਦਿੱਤੀ ਗਈ ਆ ਤੇ ਇੰਨੇ ਵਾਪਸ ਲੈ ਲਏ ਗਏ ਆ। 29 ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ। ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਉਹਦੇ 'ਚ ਇਹਦੀ ਸਿਕਿਉਰਿਟੀ ਦੀ ਪੋਸਟ ਪਾਉਣ ਦਾ ਪੰਨੂ ਦਾ ਕੀ ਯੋਗਦਾਨ ਸੀ, ਇਹਦੀ ਅੱਜ ਤੱਕ ਜਾਂਚ ਨਹੀਂ ਹੋਈ। ਉਹਦਾ ਕਤਲ ਹੋ ਗਿਆ ਤੇ ਇਹਨਾਂ ਨੇ ਉਹਦੀ ਸਿਕਿਉਰਿਟੀ ਦੀ ਪੋਸਟ ਪਾਈ, ਇਹਦੇ ਤੇ ਜਵਾਬ ਦੇਣ ਖਾਂ। ਕਿਤੇ ਬਾਜਵਾ ਸਾਹਿਬ ਮੇਰੇ ਨਹੀਂ ਅੱਖ 'ਚ ਅੱਖ ਪਾ ਕੇ ਗੱਲ ਕਰੋ, ਹਰ ਗੱਲ ਤੇ ਟਵੀਟ ਕਰਨ ਵਾਲੇ ਬੰਦੇ ਕਿਤੇ ਕਿਸਾਨ ਜਥੇਬੰਦੀਆਂ ਖਿਲਾਫ ਜ਼ਹਿਰ ਉਗਲਣ ਲੱਗ ਪੈਂਦੇ ਆ, ਪਰ ਜਦੋਂ ਪੰਜਾਬ ਦਾ ਕੋਈ ਸੀਰੀਅਸ ਮੁੱਦਾ ਹੁੰਦਾ, ਜਦੋਂ ਕੋਈ ਪੰਜਾਬ ਦੇ ਅਹਿਮ ਹੱਕਾਂ ਦੀ ਗੱਲ ਹੁੰਦੀ ਆ, ਉਦੋਂ ਉਹਨਾਂ ਦੀ ਜ਼ੁਬਾਨ ਥੁਥਲਾ ਜਾਂਦੀ ਆ, ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਨਰਿੰਦਰਦੀਪ ਦੇ ਹੱਕ ਦੇ ਵਿੱਚ ਧਰਨਾ ਪ੍ਰਦਰਸ਼ਨ ਚੱਲ ਰਿਹਾ। ਇਸ ਧਰਨੇ ਪ੍ਰਦਰਸ਼ਨ ਵਿੱਚ ਨੌਜਵਾਨ ਭਾਰਤ ਸਭਾ ਦੇ ਆਗੂ ਮੰਗਾ ਸਿੰਘ ਆਜ਼ਾਦ ਪਹੁੰਚਿਆ, ਗੱਲਬਾਤ ਕਰਦੇ ਉਹਨਾਂ ਨੇ। ਕਿਵੇਂ ਦੇਖਦੇ ਹੋ ਜੀ, ਇੰਨੇ ਦਿਨ ਬੀਤ ਗਏ, ਇਨਸਾਫ ਵਾਲੇ ਪਾਸੇ ਤੁਰੀ ਪੁਲਿਸ?
ਮਨਿੰਦਰ ਜੀ, ਅੱਜ 5 ਜੂਨ ਆ ਤੇ 23 ਮਈ ਨੂੰ ਜਿਹੜਾ ਇਹਦਾ ਕਤਲ ਹੋਇਆ ਹਿਰਾਸਤੀ ਨਰਿੰਦਰਦੀਪ ਦਾ, ਅੱਜ ਤੱਕ ਨਾ ਤਾਂ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ ਉਹਨਾਂ ਤੇ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ, ਨਾ ਉਹਨਾਂ ਚੋਂ ਇੱਕ ਦੀ ਵੀ ਅਰੈਸਟ ਪਈ ਆ, ਔਰ ਨਾ ਹੀ ਜਿਹੜੀਆਂ ਦੂਜੀਆਂ ਮੰਗਾਂ ਨੇ ਪਰਿਵਾਰ ਦੀਆਂ ਉਹ ਮੰਨੀਆਂ ਗਈਆਂ। ਸਰਕਾਰ ਆ ਤੇ ਜਿਹੜੀ ਬਠਿੰਡਾ ਪੁਲਿਸ ਉਹਨੇ ਘੇਸਲ ਵੱਟੀ ਹੋਈ ਆ, ਔਰ ਇਸ ਮਸਲੇ ਤੇ ਪਰਦਾ ਪਾ ਕੇ ਸਾਜ਼ਿਸ਼ੀ ਚੁੱਪ ਆ ਜਿਹੜੀ ਸਰਕਾਰ ਦੀ ਵੀ ਤੇ ਪੁਲਿਸ ਦੀ ਵੀ ਉਹ ਛਾਈ ਹੋਈ ਆ, ਤੇ ਪਰਦਾ ਪਾ ਕੇ ਇਹਨੂੰ ਘੱਟੇ ਜਿਹੜਾ ਮੁੱਦੇ ਨੂੰ ਰੋਲਣਾ ਚਾਹੁੰਦੇ, ਹੁਣ ਤੱਕ ਕੋਈ ਇਨਸਾਫ ਦੀ ਗੱਲ ਕੀਤੀ ਨਹੀਂ ਹੈ।
ਅੱਛਾ, ਕੱਲ ਨਾ ਇੱਥੇ ਜਿਹੜੇ ਆ ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਆਉਂਦੇ ਆ, ਉਹ ਭਾਈ ਬਖਤੌਰ ਵਾਲੀ ਘਟਨਾ ਤੇ ਪ੍ਰੈਸ ਕਾਨਫਰੰਸ ਕਰਦੇ ਆ, ਤਾਂ ਉਹਨਾਂ ਨੇ ਇੱਕ ਪੱਤਰਕਾਰ ਸਵਾਲ ਕਰਦਾ ਜੀ ਵੀ ਉਹ ਮੁੱਦੇ ਨੂੰ ਜਦੋਂ ਉਠਾਇਆ ਗਿਆ, ਪਿੰਡ ਵਿਕਾਊ ਲਿਖਿਆ, ਤਾਂ ਉਲਟਾ ਉਹ ਨੌਜਵਾਨ ਨੂੰ ਧਮਕੀਆਂ ਦੇਣ ਲੱਗ ਗਈਆਂ। ਪਿੰਡ ਵਿਕਾਊ ਵਾਲੇ ਮਸਲੇ ਤੇ ਉਹ ਸਵਾਲ ਕਰਦੇ ਆ, ਤਾਂ ਉਹ ਅੱਗੋਂ ਕਹਿੰਦੇ ਆ ਕਿ ਇਹ ਕੁਛ ਯੂਟਿਊਬਰਾਂ ਦਾ ਉਠਾਇਆ ਹੋਇਆ ਮਸਲਾ ਹੈ ਵਿਊ ਲੈਣ ਦੀ ਖਾਤਰ, ਸਾਡੀ ਸਰਕਾਰ ਚੰਗੀ ਹੈ ਜਿਹੜੀ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਦੀ, ਨਾ ਕਿਸੇ ਦੀ ਆਵਾਜ਼ ਬੰਦ ਕਰਦੀ ਹੈ। ਪੰਨੂ ਸਾਹਿਬ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ, ਜਿਹੜਾ ਉਹ ਕਹਿੰਦੇ ਕਿਸੇ ਦੀ ਆਵਾਜ਼ ਨਹੀਂ ਬੰਦ ਕਰਦੀ ਸਾਡੀ ਆਵਾਜ਼ ਸਰਕਾਰ?
ਪੰਨੂ ਸਾਹਿਬ ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇਣ ਵੀ ਹੋਰ ਆਵਾਜ਼ ਬੰਦ ਕਿਵੇਂ ਕਰੀਦੀ ਹੈ।
ਹਾਂ
ਤੁਸੀਂ ਜਿਹੜੇ ਕੋਈ ਬੋਲਣ ਵਾਲੇ ਚੈਨਲ ਸੀ ਕੁਛ ਤਾਂ ਖਰੀਦ ਲਏ, ਠੀਕ ਆ, ਕੁਛ ਡਰਾ ਲਏ, ਤੇ ਜਿਹੜੇ ਤੁਹਾਡੇ ਤੋਂ ਡਰੇ ਨਹੀਂ ਉਹਨਾਂ ਦੇ ਤੁਸੀਂ ਪਰਚੇ ਤੁੰਨ ਤੇ, ਤੇ ਜਦੋਂ ਲੋਕ ਲੜੇ ਤੇ ਉਹਨਾਂ ਦੇ ਪਰਚੇ ਜਿਹੜੇ ਰੱਦ ਕਰਵਾਏ ਗਏ।
ਹਾਂ,
ਹੋਰ ਆਵਾਜ਼ ਬੰਦ ਕਿਵੇਂ ਕਰੀਦੀ? ਸਾਰੇ ਪੰਜਾਬ ਦਾ ਮੀਡੀਆ ਤੁਸੀਂ ਖਰੀਦੀ ਬੈਠੇ ਹੋ, ਤੁਹਾਡੇ ਕਹਿਣ ਤੇ ਇਸ਼ਤਿਹਾਰਬਾਜ਼ੀ ਹੁੰਦੀ ਹੈ, ਅਖਬਾਰਾਂ 'ਚ ਤੁਹਾਡੇ ਖਿਲਾਫ ਖਬਰ ਨਹੀਂ ਲੱਗਦੀ। ਹੋਰ ਆਵਾਜ਼ ਬੰਦ ਕਰਨੀ ਪੰਨੂ ਸਾਹਿਬ ਕਿਹਨੂੰ ਕਹਿੰਦੇ ਆ? ਔਰ ਦੂਜੀ ਗੱਲ, ਜਿਹੜੇ ਪੰਨੂ ਸਾਹਿਬ ਅੱਜ ਇਹ ਗੱਲਾਂ ਕਰਦੇ ਆ, ਮੈਂ ਤੁਹਾਨੂੰ ਯਾਦ ਦਵਾ ਦਿਆਂ, ਸਿੱਧੂ ਮੂਸੇਵਾਲੇ ਦੀ ਜਿਹੜਾ ਕਤਲ ਆ ਉਹ ਹੁੰਦਾ 29 ਤਰੀਕ ਨੂੰ, 29 ਮਈ ਨੂੰ, ਤੇ 28 ਮਈ ਨੂੰ ਪੰਨੂ ਸਾਹਿਬ ਮੇਰੇ ਕੋਲੇ ਤੁਹਾਡਾ ਸਕਰੀਨਸ਼ਾਟ ਆ, ਮੈਂ ਤੁਹਾਨੂੰ ਭੇਜ ਵੀ ਸਕਦਾ ਜੇ ਕਿਸੇ ਨੂੰ ਚਾਹੀਦਾ ਹੋਵੇ। ਇਹਨਾਂ ਨੇ ਲਿਖ ਕੇ ਪਾਇਆ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਆ ਜਿਹੜੀ ਘਟਾ ਦਿੱਤੀ ਗਈ ਆ ਤੇ ਇੰਨੇ ਵਾਪਸ ਲੈ ਲਏ ਗਏ ਆ। 29 ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ। ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਉਹਦੇ 'ਚ ਇਹਦੀ ਸਿਕਿਉਰਿਟੀ ਦੀ ਪੋਸਟ ਪਾਉਣ ਦਾ ਪੰਨੂ ਦਾ ਕੀ ਯੋਗਦਾਨ ਸੀ? ਇਹਦੀ ਅੱਜ ਤੱਕ ਜਾਂਚ ਨਹੀਂ ਹੋਈ। ਇਹਦੀ ਅੱਜ ਤੱਕ ਉਹਨੇ ਕਿਸੇ ਜਿਹੜੀ ਜਨਤਕ ਪਲੇਟਫਾਰਮ ਤੇ ਕਿਤੇ ਮਾਫੀ ਤੱਕ ਨਹੀਂ ਮੰਗੀ। ਇਹਦੀ ਜਾਂਚ ਹੋਣੀ ਚਾਹੀਦੀ ਆ। ਉਸ ਨੌਜਵਾਨ ਦਾ ਪੂਰਾ ਨਾਂ ਸੀ ਜਿਹਦਾ ਪੂਰੇ ਦੁਨੀਆ ਦੇ ਉੱਪਰ, ਉਹਦਾ ਕਤਲ ਹੋ ਗਿਆ ਤੇ ਇਹਨਾਂ ਨੇ ਉਹਦੀ ਸਿਕਿਉਰਿਟੀ ਦੀ ਪੋਸਟ ਪਾਈ, ਇਹਦੇ ਤੇ ਜਵਾਬ ਦੇਣ ਖਾਂ। ਜਿਹੜਾ ਇਹ ਕਹਿੰਦੇ ਆ ਕਿ ਅਸੀਂ ਇੱਥੇ ਨਸ਼ੇ ਵਾਲੇ ਮਾਮਲੇ ਤੇ ਬੋਲਣ ਆਏ ਆ, ਇਹ ਤਾਂ ਪੱਤਰਕਾਰ ਜਿਹੜੇ ਉਹ ਕੁਝ ਮੁੱਦਾ ਬਣਾ ਰਹੇ ਆ। ਤੇ ਜੇ ਤੁਸੀਂ ਉੱਥੇ ਆਏ ਸੀ ਤੇ ਨਰਿੰਦਰਦੀਪ ਦਾ ਘਰ ਨਹੀਂ ਦੀਂਹਦਾ ਸੀ? ਜਦੋਂ ਤੁਸੀਂ ਬਖਤੌਰ ਸਿੰਘ ਵਾਲੇ ਤੋਂ ਆ ਕੇ ਮੁੜ ਗਏ ਆ ਪ੍ਰੈਸ ਕਾਨਫਰੰਸ ਕਰਕੇ, ਨਰਿੰਦਰਦੀਪ ਦੇ ਘਰੇ ਕਿਉਂ ਨਹੀਂ ਆਏ? ਅਫਸੋਸ ਪ੍ਰਗਟ ਕਿਉਂ ਨਹੀਂ ਕਰਨਾ ਵੀ ਸਾਡੀ ਪੁਲਿਸ ਨੇ ਜਿਹੜਾ ਨੌਜਵਾਨ ਮੁੰਡਾ ਚੱਕ ਕੇ ਮਾਰਤਾ? ਇਸ ਕਰਕੇ ਪੰਨੂ ਸਾਹਿਬ ਜਿਹੜੇ ਲਗਾਤਾਰ ਇਸ ਮਾਮਲੇ ਤੇ ਪੋਲਿਟਿਕਸ ਕਰ ਰਹੇ ਆ। ਔਰ ਪੰਨੂ ਸਾਹਿਬ ਬਾਰੇ ਤਾਂ ਇਹ ਵੀ ਚਰਚਾ ਵੀ ਇਹ ਪਿਛਲੇ ਦਿਨੀ ਆਏ ਬਖਤੌਰ ਸਿੰਘ ਵਾਲੇ ਤੇ ਇੱਕ ਥਾਰ ਵਾਲੇ ਨੂੰ ਕ੍ਰਾਸ ਕਰ ਗਏ ਤੇ ਇਹਨਾਂ ਨੇ ਮੁੰਡੇ ਚੁਕਵਾ ਦੇ ਥਾਰ ਵਾਲੇ। ਗੱਡੀ ਕ੍ਰਾਸ ਕਰਨ ਤੇ ਜਿਹੜੇ ਮੁੰਡੇ ਚੁਕਾ ਸਕਦੇ ਆ ਉਹ ਕਿੱਡੇ ਕੁ ਵੱਡੇ ਸਿਆਸਤਦਾਨ ਹੋਣਗੇ ਪੰਜਾਬ ਦੇ, ਇਹ ਤੁਸੀਂ ਆਪੇ ਭਲੀ ਭਾਂਤ ਸਮਝ ਸਕਦੇ ਹੋ। ਔਰ ਜਿਹੜੀ ਤੁਸੀਂ ਕਹਿੰਦੇ ਵੀ ਸਾਡੀ ਸਰਕਾਰ 'ਚ ਅਸੀਂ ਨਸ਼ਾ ਖਤਮ ਕਰਤਾ, ਤੇ ਮੈਂ ਇਹਨਾਂ ਦੀ ਸਰਕਾਰ ਨੂੰ ਸਵਾਲ ਪੁੱਛਣਾ ਚਾਹੂੰਗਾ, ਰੋੜੀ ਕਪੂਰੇ ਜਿਹੜੇ ਮੁੰਡੇ ਦੀ 31 ਤਰੀਕ ਨੂੰ ਓਵਰਡੋਜ਼ ਕਰਕੇ ਮੌਤ ਹੋਈ ਆ, ਜੇ ਤੁਸੀਂ 31 ਤਰੀਕ ਤੱਕ ਨਸ਼ਾ ਖਤਮ ਕਰਤਾ ਉਹਦੀ ਮੌਤ ਕਿਵੇਂ ਹੋ ਗਈ? ਜਿਹੜੀ ਦੀਨੇ ਪਿੰਡ ਦੇ ਕੋਲੇ ਸਿਰਿੰਜ ਲਾ ਕੇ ਮੁੰਡਾ ਮਰਿਆ ਉਹਦੀ ਮੌਤ ਕਿਵੇਂ ਹੋ ਗਈ? ਆ ਬਖਤੌਰ ਸਿੰਘ ਵਾਲੇ ਲੱਤਾਂ ਬਾਹਾਂ ਭੰਨ ਗਏ ਤਸਕਰ, ਇਹ ਤਾਂ 3-4 ਤਰੀਕ ਦੀ ਘਟਨਾ ਤੇ 31 ਤਰੀਕ ਦੀ ਤੁਹਾਡੀ ਡੈਡਲਾਈਨ ਸੀ, ਤੁਸੀਂ ਕਿਹਾ ਸੀ ਵੀ ਨਸ਼ਾ ਖਤਮ ਹੋ ਗਿਆ, ਫਿਰ ਇਹ ਤਸਕਰ ਕਿੱਥੋਂ ਆ ਗਏ? ਇਸ ਕਰਕੇ ਇਹਦੇ ਤੇ ਇਕੱਲੀ ਇਸ਼ਤਿਹਾਰਬਾਜ਼ੀ ਕਰ ਰਹੇ ਆ। ਔਰ ਪੰਨੂ ਸਾਹਿਬ ਤੁਸੀਂ ਕਹਿੰਦੇ ਆ ਕਿ ਅਸੀਂ ਨਸ਼ਿਆਂ ਤਸਕਰਾਂ ਤੇ ਕਾਰਵਾਈ ਕੀਤੀ ਆ, ਸਾਡਾ ਕੋਈ ਮੰਤਰੀ ਸੰਤਰੀ ਇਹ 'ਚ ਇਨਵੋਲਵ ਨਹੀਂਗਾ, ਨਾ ਉਹਨਾਂ ਦੇ ਕਿਸੇ ਨਾਲ ਦਾ ਨਾ ਜਾਣਬੁੱਝ ਵਾਲਾ ਇਨਵੋਲਵ ਆ। ਮੈਂ ਤੁਹਾਨੂੰ ਇਹ ਸਵਾਲ ਕਰਦਾ ਕਿ ਪਿਛਲੇ ਦਿਨੀ ਜਿਹੜਾ ਗੁਰਦਿੱਤ ਸਿੰਘ ਸੇਖੋਂ ਆ MLA Faridkot, ਉਹਦਾ ਡਰਾਈਵਰ ਫੜਿਆ ਜਾਂਦਾ ਸੰਨੀ, ਪਤਾ ਨਹੀਂ 10 ਗ੍ਰਾਮ ਕਿ 17 ਗ੍ਰਾਮ ਚਿੱਟਾ ਫੜਿਆ, 300 ਗ੍ਰਾਮ ਚਿੱਟਾ ਉਹ ਤੋਂ ਫੜਿਆ ਜਾਂਦਾ, ਤੇ ਸੇਖੋਂ ਸਾਹਿਬ ਵੀ ਮੰਨਦੇ ਆ ਵੀ ਹਾਂ ਇਹ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
300 ਗ੍ਰਾਮ।
ਆ ਜਿਹੜਾ ਤੁਹਾਡਾ ਜੈਤੋ ਤੋਂ ਐਮਐਲਏ ਆ ਮੋਲਕ ਹੈ, ਤੇ ਉਹਦਾ ਜਿਹੜਾ ਡਰਾਈਵਰ ਸੀਗਾ ਉਹਦੀ ਜਾਂਚ ਜਿਹੜੀ ਚੱਲ ਰਹੀ ਆ, ਪਤਾ ਨਹੀਂ ਉਹਨੂੰ ਜਾਂਚ ਚੋਂ ਬਾਹਰ ਕੱਢਤਾ। ਉਹਦੇ ਤੇ ਦੋਸ਼ ਸੀਗੇ ਕਿ ਚਿੱਟੇ ਦੀ ਤਸਕਰੀ ਕਰਦਾ, ਉਹਦੇ ਬਾਰੇ ਕੀ ਕਹੋਗੇ? ਤੁਹਾਡਾ ਪਿਛਲੇ ਦਿਨੀ ਇੱਕ ਸਰਪੰਚ ਫੜਿਆ ਗਿਆ, ਉਹ ਪਹਿਲਾਂ ਨਸ਼ੇ ਦੇ ਖਿਲਾਫ ਰੈਲੀਆਂ ਕੱਢਦਾ ਫਿਰਦਾ ਸੀਗਾ ਤੇ ਉਹਦੇ ਤੋਂ ਚਿੱਟਾ ਫੜਿਆ ਗਿਆ। ਇੱਕ ਤੁਹਾਡਾ ਬੰਦਾ ਰਾਜਸਥਾਨ ਤੋਂ ਫੜਿਆ ਗਿਆ ਜਿਹੜਾ ਭੁੱਕੀ ਲਈ ਆਉਂਦਾ, ਉਹਦੇ ਬਾਰੇ ਕੀ ਕਹੋਗੇ? ਇਸ ਕਰਕੇ ਇਸ ਮਾਮਲੇ ਦੇ ਪੂਰੀ ਦੀ ਪੂਰੀ ਪੋਲਿਟਿਕਸ ਕਰ ਰਹੇ ਆ। ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ, ਯੁੱਧ ਲੋਕਾਂ ਦੇ ਖਿਲਾਫ ਆ। ਇਹ ਇਹਦੇ ਬਹਾਨਾ ਹੋਰ ਆ ਤੇ ਨਿਸ਼ਾਨਾ ਹੋਰ ਆ। ਨਸ਼ਿਆਂ ਵਾਲੇ ਮਸਲੇ ਨੂੰ ਮੁੱਦਾ ਬਣਾ ਕੇ ਪੰਜਾਬ ਦੇ ਲੋਕਾਂ ਦੀ ਧੌਣ ਨੱਪਣਾ ਚਾਹੁੰਦੇ ਆ। ਇੱਥੇ ਪੁਲਸੀਆ ਸਟੇਟ ਸਥਾਪਿਤ ਕਰਨਾ ਚਾਹੁੰਦੇ ਆ, ਪੁਲਿਸ ਨੂੰ ਅਥਾਹ ਸ਼ਕਤੀਆਂ ਦੇਣਾ ਚਾਹੁੰਦੇ ਆ। ਇਹਦੇ ਤਹਿਤ ਹੀ ਪੁਲਿਸ ਜਿਹਨੂੰ ਮਰਜ਼ੀ ਚੱਕ ਕੇ ਟੌਰਚਰ ਕਰ ਸਕਦੀ ਆ, ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ ਸੁੱਟ ਸਕਦੀ ਆ। ਅਨੇਕਾਂ ਹਜ਼ਾਰਾਂ ਬੇਗੁਨਾਹਾਂ ਨਾਲ ਜਿਨ੍ਹਾਂ ਜੇਲ੍ਹਾਂ ਤੁੰਨੀਆਂ ਪਈਆਂ ਤੇ ਪੁਲਿਸ ਸਿਆਸੀ ਸਮਗਲਰਾਂ ਦਾ ਜਿਹੜਾ ਗੱਠਜੋੜ ਆ ਉਵੇਂ ਹੀ ਜਿਹੜਾ ਲੱਗਿਆ ਹੋਇਆ। ਅੱਜ ਵੀ ਜਿਹੜੇ ਪਿੰਡ 'ਚ ਕੋਈ ਬੋਲਦਾ ਵੀ ਇਹ ਸਾਡੇ ਪਿੰਡ ਚਿੱਟਾ ਵਿਕਦਾ, ਜਾ ਕੇ ਉਹਨੂੰ ਧਮਕਾਉਣ ਲੱਗ ਪੈਂਦੇ ਆ। ਆ ਮੁੰਡਾ ਲੱਖੀ ਆ ਬਖਤੌਰ ਸਿੰਘ ਵਾਲੇ ਦਾ, ਜਦੋਂ ਉਹਨੇ ਪੋਸਟ ਪਾਤੀ ਸਾਡਾ ਸਾਰਾ ਪਿੰਡ ਵਿਕਾਊ ਆ, ਤੇ ਐਸਐਚਓ ਥੋੜਾ ਧਮਕਾਉਣ ਪਹੁੰਚ ਗਿਆ ਉਹਨਾਂ ਦੇ ਪਿੰਡ, ਤੇ ਤੁਸੀਂ ਪਾ ਕੇ ਆਮ ਆਦਮੀ ਪਾਰਟੀ ਦੇ ਪੇਜ ਤੋਂ ਤੇ ਇਹਨੂੰ ਤੁਸੀਂ ਪੂਰਾ ਹਾਈਲਾਈਟ ਕਰ ਰਹੇ ਹੋ ਵੀ ਅਸੀਂ ਦੇਖੋ ਪੁਲਿਸ ਜਿਹੜਾ ਅਫਸਰ ਆ ਲਾਈਨ ਹਾਜ਼ਰ ਕਰਤਾ। ਲਾਈਨ ਹਾਜ਼ਰ ਕਰਨਾ ਕਿਹੜੀ ਸਜ਼ਾ ਹੁੰਦੀ ਹੈ? ਲਾਈਨ ਹਾਜ਼ਰ ਤਾਂ 4 ਦਿਨਾਂ ਨੂੰ ਕਿਤੋਂ ਦਾ ਹੋਰ ਐਸਐਚਓ ਬਣਾ ਦੋਗੇ ਉਹਨੂੰ, ਹੋ ਸਕਦਾ ਤੁਸੀਂ ਡੀਐਸਪੀ ਬਣਾ ਦਿਓ ਉਹਨੂੰ। ਤੁਸੀਂ ਤਾਂ ਉਹਨਾਂ ਦੀਆਂ ਪ੍ਰਮੋਸ਼ਨਾਂ ਕਰਨ ਲੱਗੇ ਹੋਏ ਹੋ, ਇਹ ਕੋਈ ਸਜ਼ਾ ਨਹੀਂ ਹੈ ਉਹਨੂੰ ਜਿਹੜਾ ਬੰਦਾ ਧਮਕਾਉਂਦਾ। ਇਹਦੀ ਤੁਸੀਂ ਜਾਂਚ ਕਿਉਂ ਨਾ ਕੀਤੀ? ਜਿਹੜਾ ਤੁਹਾਡਾ ਥਾਣੇਦਾਰ ਕਹਿੰਦਾ ਉਹਨੂੰ ਵੀ ਤੁਸੀਂ ਭੰਨਿਓ ਲੱਤਾਂ ਫੌਜੀ ਦੀਆਂ, ਵੀ ਅਸੀਂ ਨਹੀਂ ਆਉਂਦੇ ਉੱਥੇ, ਇਹਦੀ ਜਾਂਚ ਕਿਉਂ ਨਹੀਂ ਕਰੀ ਵੀ ਉਹਦੇ ਪਿੱਛੇ ਕੌਣ ਆ? ਕਿਉਂਕਿ ਇੱਕ ਬੰਦੇ ਦੀ ਇੰਨੀ ਜੁਰਤ ਹੋਣੀ ਕਿ ਉਹ ਕਿਸੇ ਦੀਆਂ ਲੱਤਾਂ ਭੰਨਦੇ, ਪਿੰਡ 'ਚ ਵੜ ਕੇ ਗੱਡੀ ਮਾਰਨ ਸਾਬਕਾ ਫੌਜੀ ਦੇ ਵਿੱਚ, ਉਹ ਕਿਹਦੀ ਜੁਰਤ ਤੇ ਇਹ ਕੁਛ ਕਰਦੇ ਆ? ਇਹਦੀ ਤੁਸੀਂ ਜਾਂਚ ਕਿਉਂ ਨਾ ਕੀਤੀ? ਇਹ ਕੋਈ ਸਵਾਲ ਨੇ, ਮੈਂ ਚਾਹੁੰਦਾ ਕਿ ਪੰਨੂ ਸਾਹਿਬ ਲਾਜ਼ਮੀ ਇਹਦੇ ਜਵਾਬ ਦੇਣ।
ਅੱਛਾ, ਕੀ ਦੇਖਦੇ ਹੋ, ਇੰਨੇ ਦਿਨ ਹੋ ਗਏ ਘਟਨਾ ਨੂੰ, ਮੁੱਖ ਮੰਤਰੀ ਸਾਹਿਬ ਜਿਹੜੇ ਗੱਲ-ਗੱਲ ਤੇ ਕਦੇ ਕਿਸਾਨਾਂ ਨੂੰ ਬੋਲ ਜਾਂਦੇ ਆ, ਕਦੇ ਕਿਹਨੂੰ ਬੋਲ ਜਾਂਦੇ ਆ, ਟਵੀਟ ਵੀ ਨਿੱਕੀ ਨਿੱਕੀ ਗੱਲ ਤੇ ਕਰ ਦਿੰਦੇ ਆ, ਬਾਜਵਾ ਨੂੰ ਟੀਚਰ ਕਰਤੀ, ਖਹਿਰੇ ਨੂੰ ਟੀਚਰ ਕਰਤੀ, ਆਹ ਮਸਲੇ ਤੇ ਉਹਨਾਂ ਦੀ ਜਮਾ ਜਿਹੜੀ ਜ਼ੁਬਾਨ ਆ ਉਹ ਚੁੱਪ ਹੈ।
ਦੇਖੋ, ਭਗਵੰਤ ਮਾਨ ਸਾਹਿਬ ਦਾ ਨਾ ਇੱਕ ਕਰੈਕਟਰ ਆ, ਉਹ ਕਮੇਡੀਅਨ ਹੁੰਦੇ ਹੁੰਦੇ ਚਲੋ ਮੁੱਖ ਮੰਤਰੀ ਬਣ ਗਏ। ਉਹ ਪੰਜਾਬ ਦੇ ਸੀਰੀਅਸ ਮੁੱਦਿਆਂ ਨੂੰ ਚੁਟਕਲਿਆਂ ਰਾਹੀਂ ਸਮਝਾਉਣਾ ਚਾਹੁੰਦੇ ਆ। ਕਿਤੇ ਬਾਜਵਾ ਸਾਹਿਬ ਮੇਰੇ ਨਹੀਂ ਅੱਖ 'ਚ ਅੱਖ ਪਾ ਕੇ ਗੱਲ ਕਰੋ, ਹਰ ਗੱਲ ਤੇ ਟਵੀਟ ਕਰਨ ਵਾਲੇ ਬੰਦੇ ਕਿਤੇ ਕਿਸਾਨ ਜਥੇਬੰਦੀਆਂ ਖਿਲਾਫ ਜ਼ਹਿਰ ਉਗਲਣ ਲੱਗ ਪੈਂਦੇ ਆ। ਪਰ ਜਦੋਂ ਪੰਜਾਬ ਦਾ ਕੋਈ ਸੀਰੀਅਸ ਮੁੱਦਾ ਹੁੰਦਾ, ਜਦੋਂ ਕੋਈ ਪੰਜਾਬ ਦੇ ਅਹਿਮ ਹੱਕਾਂ ਦੀ ਗੱਲ ਹੁੰਦੀ ਆ, ਉਦੋਂ ਉਹਨਾਂ ਦੀ ਜ਼ਬਾਨ ਥੁਥਲਾ ਜਾਂਦੀ ਆ, ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ। ਨਰਿੰਦਰਦੀਪ ਵਾਲੇ ਮਾਮਲੇ ਤੇ ਤੁਸੀਂ, ਮੈਨੂੰ ਤਾਂ ਬੜਾ ਪਤਾ ਨਹੀਂ, ਤੁਸੀਂ ਚੈੱਕ ਕਰ ਲਓ ਭਗਵੰਤ ਮਾਨ ਦਾ ਅਕਾਊਂਟ, ਚਾਹੇ ਐਕਸ ਤੇ ਕਰ ਲਓ ਤੇ ਫੇਸਬੁੱਕ ਤੇ ਜਾਂ ਕਿਤੇ ਵੀ ਕਰ ਲਓ, ਇੱਕ ਵੀ ਪੋਸਟ ਪਾਈ ਹੋਈ ਤਾਂ ਵਿਖਾਓ, ਅਫਸੋਸ ਵੀ ਜ਼ਾਹਰ ਕਰਿਆ ਹੋਇਆ ਤਾਂ ਵਿਖਾਓ।
ਠੀਕ ਹੈ, ਇਸ ਮਾਮਲੇ ਤੇ ਨਹੀਂ ਬੋਲੇ। ਐਵੇਂ ਹਰ ਗੱਲ ਤੇ ਲਾਈਵ ਹੋਣ ਵਾਲਾ ਬੰਦਾ ਜਦੋਂ ਪੰਜਾਬ 'ਚ ਕਤਲ ਹੋ ਰਹੇ ਆ, ਇੱਕ ਵੀ ਗੱਲ ਤੇ ਜ਼ਬਾਨ ਤੱਕ ਨਹੀਂ ਖੋਲੀ ਗਈ। ਇਸ ਕਰਕੇ ਭਗਵੰਤ ਮਾਨ ਸਾਹਿਬ ਆ ਜਿਹੜੇ ਸਾਲ ਕੁ ਰਹਿ ਗਿਆ ਉਹਨਾਂ ਦਾ, ਉਹ ਕਿਵੇਂ ਨਾ ਕਿਵੇਂ ਪੁਲਿਸ ਦੇ ਜ਼ੋਰ ਤੇ ਆਪਦਾ ਡੰਗ ਆ ਜਿਹੜਾ ਟਪਾਉਣਾ ਚਾਹੁੰਦੇ ਆ। ਔਰ ਜਿਹੜੇ ਦਾਅਵੇ ਕਰਦੇ ਸੀਗੇ ਕਿ ਪੰਜਾਬ ਦੇ ਵਿੱਚ ਪਾਣੀ ਟੇਲਾਂ ਤੱਕ ਪਹੁੰਚਾਤਾ, ਅੱਜ ਕਿਸਾਨ ਲਾਈਵ ਹੋ ਕੇ ਖਾਲੇ ਨਹਿਰਾਂ ਸੁੱਕੀਆਂ ਵਿਖਾ ਰਹੇ ਆ। ਆਪਦੀ ਹਰ ਗੱਲ ਉਹਨਾਂ ਦੀ ਝੂਠੀ ਪਈ ਆ। ਜਿਹੜੇ ਕਹਿੰਦੇ ਸੀ ਸਿਕਿਉਰਟੀਆਂ ਨਹੀਂ ਲਵਾਂਗੇ ਤੇ ਆਪ ਆਵਾਜ਼ਾਂ ਘੂੰ ਘੂੰ ਵਾਲੀਆਂ ਕੱਢ ਕੇ ਕਹਿੰਦੇ ਸੀ ਵੀ ਸਿਕਿਉਰਿਟੀ ਤੁਰੀ ਫਿਰਦੀ ਆ, ਆਪ 700-700, ਹਜ਼ਾਰ ਹਜ਼ਾਰ, 2-2 ਹਜ਼ਾਰ ਬੰਦਾ ਲਈ ਫਿਰਦੇ ਆ। ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਉਹਦੇ ਤੋਂ ਝੂਠੇ ਸਾਬਤ ਹੋਏ ਆ। ਪੰਜਾਬ ਦੇ ਪਾਣੀ ਬਚਾਉਣ ਦੀ ਗੱਲ ਕਰਦੇ ਆ, ਪੰਜਾਬ ਦਾ 104% ਪਾਣੀ ਪਹਿਲਾਂ ਹੀ ਹਰਿਆਣਾ ਵਰਤ ਗਿਆ, ਰਾਜਸਥਾਨ 100% ਤੋਂ ਪਾਣੀ ਵੱਧ ਵਰਤ ਗਿਆ, ਕੋਟੇ ਤੋਂ ਵੱਧ, ਔਰ ਹੁਣ ਲਗਾਤਾਰ ਪਾਣੀ ਜਿਹੜਾ ਲੈ ਕੇ ਜਾ ਰਹੇ ਆ। ਤੁਸੀਂ ਤਾਂ ਕਹਿੰਦੇ ਸੀ ਰਾਇਲਟੀ ਮੰਗਾਂਗੇ, ਮੰਗੀ ਨਹੀਂ। ਰਾਇਲਟੀ ਕਿਉਂ ਨਹੀਂ ਦਿੱਤੀ ਹੁਣ ਤੱਕ ਉਹਨਾਂ ਸੂਬਿਆਂ ਨੇ ਤੁਹਾਨੂੰ? ਪਾਣੀ ਬਚਾਇਆ ਨਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਿਆ ਕੇਂਦਰ ਸਰਕਾਰ ਨੇ, ਤੁਹਾਡੀ ਸਿਕਿਉਰਿਟੀ ਚੱਕ ਕੇ ਮਾਰੀ ਬਾਹਰ, ਸੀਆਈਐਸਐਫ ਕਬਜ਼ਾ ਕਰਕੇ ਬਹਿ ਗਈ, ਬੋਲੇ ਨਾ। ਫੈਡਰਲਿਜ਼ਮ ਦੀ ਤੁਸੀਂ ਬਚਾਉਣ ਦੀ ਗੱਲ ਕਰੀ ਕਿਉਂ ਨਾ? ਇਸ ਕਰਕੇ ਭਗਵੰਤ ਮਾਨ ਹਰ ਫਰੰਟ ਤੇ ਫੇਲ ਹੋਇਆ। ਇਸ ਬੁਖਲਾਹਟ ਚੋਂ ਉਹ ਕਿਸਾਨ ਜਥੇਬੰਦੀਆਂ ਨੂੰ ਬੋਲਦਾ, ਇਸ ਬੁਖਲਾਹਟ ਚੋਂ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਬੋਲਦਾ। ਉਹਨੂੰ ਪਤਾ ਜਦੋਂ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ, ਜਦੋਂ ਲੋਕਾਂ ਨੇ ਪੰਜਾਬ ਦੇ ਪਾਣੀਆਂ ਲਈ ਲੜਨਾ, ਤੇ ਇਹੀ ਸਾਡੇ ਰਾਹ ਦਾ ਰੋੜਾ, ਵਿਰੋਧੀ ਧਿਰ ਤਾਂ ਕੋਈ ਰਹੀ ਨਹੀਂ। ਇਸ ਕਰਕੇ ਲੋਕ ਉਹਨਾਂ ਦੇ ਟਾਰਗੇਟ 'ਚ।
ਕੀ ਲੱਗਦਾ ਹੈ ਨਰਿੰਦਰਦੀਪ ਦੇ ਇਨਸਾਫ ਲਈ ਕਦੋਂ ਤੱਕ ਲੜਨਾ ਪਊ ਲੋਕਾਂ ਨੂੰ?
ਦੇਖੋ, ਨਰਿੰਦਰਦੀਪ ਦੇ ਇਨਸਾਫ ਲਈ ਜਿੰਨਾ ਚਿਰ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੁੰਦੀ, ਜਿੰਨਾ ਚਿਰ ਪਰਿਵਾਰ ਦੀਆਂ ਜਿਹੜੀਆਂ ਹੋਰ ਮੰਗਾਂ ਨੇ, ਯੋਗ ਮੁਆਵਜ਼ਾ, ਸਰਕਾਰੀ ਨੌਕਰੀ ਨਹੀਂ ਮਿਲਦੀ, ਓਨਾ ਚਿਰ ਜਿਹੜਾ ਜਥੇਬੰਦੀਆਂ ਦਾ ਸੰਘਰਸ਼ ਚੱਲਦਾ ਰਹੂਗਾ। ਔਰ ਇਹ ਸੰਘਰਸ਼ ਪੰਜਾਬ ਨੂੰ ਪੁਲਸੀਆ ਸਟੇਟ ਬਣਾਉਣ ਦੇ ਖਿਲਾਫ ਆ, ਜਦੋਂ ਕਿ ਪੂਰੀ ਖੁੱਲ੍ਹ ਪੁਲਿਸ ਨੂੰ ਦਿੱਤੀ ਹੋਈ ਆ ਵੀ ਜਿਹਨੂੰ ਮਰਜ਼ੀ ਚੱਕ ਕੇ ਟੌਰਚਰ ਕਰ ਦੇਣ। ਜਦੋਂ ਤੱਕ ਵਧੀਕੀਆਂ ਹੁੰਦੀਆਂ ਰਹਿਣਗੀਆਂ, ਇਹ ਸੰਘਰਸ਼ ਲਗਾਤਾਰ ਚੱਲਦਾ ਰਹੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you sir.
ਤਾਂ ਗੱਲਬਾਤ ਕੀਤੀ ਮੰਗਾ ਸਿੰਘ ਆਜ਼ਾਦ ਨਾਲ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।